ਲਓ ਜੀ, ਹੱਥ ਲਾਓ ਸਾਰੇ ਜਣੇ।
ਜੀ ਸਰ, ਕੀ ਕਹਿਣਾ ਚਾਹੋਗੇ ਅੱਜ ਦਾ ਜਿਹੜਾ ਪ੍ਰੋਗਰਾਮ ਹੈ?
ਅੱਜ ਇੰਡਸਟਰੀਅਲ ਐਸੋਸੀਏਸ਼ਨ ਜਿਹੜੀ ਸਾਡੀ ਹੈਗੀ ਹੈ, ਪ੍ਰਧਾਨ ਜੀ ਨੇ ਕੋਲ ਸਾਹਿਬ, ਇਹਨਾਂ ਦੀ ਸਾਰੀ ਟੀਮ ਨੇ ਅੱਜ ਇੱਕ ਬਹੁਤ ਅੱਛਾ ਸਮਾਗਮ ਰੱਖਿਆ ਸੀ, ਜਿਹੜਾ ਸਮਾਗਮ ਜਿਹੜਾ ਐਨੂਅਲ ਕੈਲੰਡਰ ਰਿਲੀਜ਼ ਕਰਨ ਦਾ ਸੀ। ਉਹਦੇ ਵਿੱਚ ਇਹਨਾਂ ਨੇ ਅੱਜ ਸਾਨੂੰ ਅ, ਬੁਲਾਇਆ, ਬੜਾ ਮਾਣ ਦਿੱਤਾ। ਅਸੀਂ ਧੰਨਵਾਦੀ ਹਾਂ ਇਹਨਾਂ ਦੇ ਬਹੁਤ ਜ਼ਿਆਦਾ। ਤੇ ਨਾਲ ਅਸੀਂ ਰੋਡ ਸੇਫਟੀ ਨੂੰ ਲੈ ਕੇ ਗੱਲਾਂ ਸਾਂਝੀਆਂ ਕੀਤੀਆਂ ਤੇ ਸਾਰੇ ਜਿਹੜੇ ਇੰਡਸਟਰੀ ਭਰਾ ਨੇ, ਜਿਨ੍ਹਾਂ ਨੇ ਬੜਾ ਸਾਨੂੰ ਇਹ ਅਹਿਸਾਸ ਕਰਾਇਆ ਕਿ ਅਸੀਂ ਸਾਰੇ ਇਕੱਠੇ ਹੋ ਕੇ ਰੋਡ ਸੇਫਟੀ ਦੇ ਨਿਯਮਾਂ ਨੂੰ ਹਰ ਘਰ ਘਰ ਪਹੁੰਚਾਉਣ 'ਚ ਅਸੀਂ ਜਿਹੜਾ ਮੋਹਰੀ ਬਣਾਂਗੇ। ਤੇ ਨਾਲ ਦੀ ਨਾਲ ਜਿਹੜੀਆਂ ਕੁਝ ਸਾਡੇ ਇਲਾਕੇ ਦੀਆਂ ਸਮੱਸਿਆਵਾਂ ਸੀ, ਉਹ ਵੀ ਸਾਰੇ ਜਿਹੜੇ ਇੰਡਸਟਰੀਸਟ ਵੀਰ ਹੈ, ਉਹਨਾਂ ਨੇ ਆਪਣੇ ਆਪਣੇ ਇਲਾਕੇ ਦੀਆਂ ਸਾਡੇ ਨਾਲ ਸ਼ੇਅਰ ਕੀਤੀਆਂ, ਜਿਨ੍ਹਾਂ ਨੂੰ ਅਸੀਂ ਆਉਣ ਵਾਲੇ ਦਿਨਾਂ 'ਚ ਬਹੁਤ ਜਲਦੀ ਜਿਹੜਾ ਹੈਗਾ ਉਹਨਾਂ ਸਮੱਸਿਆਵਾਂ ਦਾ ਹੱਲ ਕਰਾਂਗੇ। ਤੇ ਨਾਲ ਦੀ ਨਾਲ ਅਸੀਂ ਅ, ਵੈਸੇ ਵੀ ਅਸੀਂ ਹੁਣ ਜਿਹੜੀ ਮਹੀਨਾ ਦੋ ਮਹੀਨੇ ਬਾਅਦ ਜਿਹੜਾ ਇਸ ਤਰ੍ਹਾਂ ਦੀਆਂ ਮੀਟਿੰਗਾਂ ਕਰਦੇ ਰਹਾਂਗੇ, ਤਾਂ ਕਿ ਜਿਹੜੇ ਨਾਲ ਦੀ ਨਾਲ ਜਿਹੜੇ ਕੋਈ ਨਵੇਂ ਕੰਮ ਨੌਲੇਜ 'ਚ ਆਉਂਦੇ ਆ, ਉਹਨਾਂ ਨੂੰ ਅਸੀਂ
ਅੱਜ ਕੀ ਪ੍ਰੋਗਰਾਮ ਕਰਿਆ ਸੀ?
ਅੱਜ ਇੰਡਸਟਰੀਅਲ ਐਸੋਸੀਏਸ਼ਨ ਆਫ਼ ਲੁਧਿਆਣਾ the board meeting ਹੋਈ ਸੀਗੀ, ਜਿਹਦੇ ਵਿੱਚ ਚੀਫ ਗੈਸਟ ਦੇ ਤੌਰ ਤੇ ਸਾਡੇ ਸਾਰਿਆਂ ਦੇ ਹਰਮਨ ਪਿਆਰੇ ਏ ਸੀ ਪੀ ਸਰਦਾਰ ਗੁਰਦੇਵ ਸਿੰਘ, ਟ੍ਰੈਫਿਕ ਲੁਧਿਆਣਾ ਪਹੁੰਚੇ ਸੀਗੇ।
ਜੀ।
ਉਹਨਾਂ ਨੇ ਰੋਡ ਸੇਫਟੀ ਬਾਰੇ ਜਿੱਥੇ ਗੱਲਾਂ ਕੀਤੀਆਂ, ਇੰਡਸਟਰੀਲਿਸਟਾਂ ਨੇ ਵੀ ਆਪਣੇ ਪ੍ਰੋਬਲਮਾਂ ਸਾਰੀਆਂ ਦੱਸੀਆਂ। ਜਿੱਥੇ ਜਿੱਥੇ ਟ੍ਰੈਫਿਕ ਦੇ ਨਾਕੇ ਦੀਆਂ ਪ੍ਰੋਬਲਮਾਂ ਆਉਂਦੀਆਂ ਸੀ, ਉਹਨਾਂ ਨੇ ਸਾਰੀਆਂ ਨੋਟ ਕਰ ਲਈਆਂ ਤੇ ਆਪਾਂ ਨੂੰ ਵਿਸ਼ਵਾਸ ਦਵਾਇਆ ਵੀ ਜਲਦੀ ਤੋਂ ਜਲਦੀ ਤੁਹਾਡੇ ਰੁਕੇ ਹੋਏ ਜਿਹੜੇ ਸਾਰੇ ਜਿੱਥੇ ਜਿੱਥੇ ਰੁਕਾਵਟਾਂ ਪੈਂਦੀਆਂ ਨੇ। ਔਰ ਨਾਲ ਹੀ ਅਸੀਂ ਵੀ ਉਹਨਾਂ ਨੂੰ ਭਰੋਸਾ ਦਿੱਤਾ ਵੀ ਅਸੀਂ ਕਿਸੇ ਗਲਤ ਬੰਦੇ ਦੀ ਸਿਫਾਰਿਸ਼ ਨਹੀਂ ਕਰਾਂਗੇ, ਪਰ ਸਾਡੇ ਮਾਲ ਲੈ ਕੇ ਜਿਹੜੀਆਂ ਗੱਡੀਆਂ ਜਾਂਦੀਆਂ ਨੇ, ਉਹਨਾਂ ਇੱਕ ਦੋ ਬੰਦੇ ਲੇਬਰ ਦੇ ਹੁੰਦੇ ਨੇ ਮਾਲ ਡਾਊਨਲੋਡ ਕਰਨ ਵਾਸਤੇ, ਉਹਨਾਂ ਨੂੰ ਨਾ ਰੋਕਿਆ ਜਾਵੇ। ਬਾਕੀ ਅਸੀਂ ਕਿਸੇ ਗਲਤ ਕੰਮ ਦੀ ਸਿਫਾਰਿਸ਼ ਨਹੀਂ ਕਰਦੇ। ਸਾਡੇ ਗਿਆਸਪੁਰਾ ਚੌਕ ਤੋਂ ਸ਼ੇਰਪੁਰ ਚੌਕ ਢੋਲੇਵਾਲ ਤੱਕ ਟ੍ਰੈਫਿਕ ਦੇ ਉੱਤੇ ਵਿਸ਼ੇਸ਼ ਧਿਆਨ ਦਿੱਤਾ ਜਾਵੇ। ਤੇ ਬਹੁਤ ਧੰਨਵਾਦ ਅਸੀਂ ਉਹਨਾਂ ਦਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਨਾਲ ਆਪਣੇ ਸਾਰੇ ਸ਼ਹਿਰ ਦੇ ਟ੍ਰੈਫਿਕ ਬਾਰੇ ਵਿਚਾਰ ਸਾਂਝੇ ਕੀਤੇ ਤੇ ਪੰਜਾਬ ਦੇ ਟ੍ਰੈਫਿਕ ਬਾਰੇ ਔਰ ਹੋਣ ਵਾਲੇ ਹਾਦਸਿਆਂ ਬਾਰੇ ਜਾਗਰੂਕ ਕੀਤਾ ਔਰ ਬੜੀ ਜਾਣਕਾਰੀ ਮਿਲੀ ਤੇ ਮਨ ਨੂੰ ਬੜੀ ਤਸੱਲੀ ਹੋਈ। ਔਰ ਸਾਡਾ ਦੋ ਹਜ਼ਾਰ ਛੱਬੀ ਦਾ ਕੈਲੰਡਰ ਵੀ ਲਾਂਚ ਕੀਤਾ ਗਿਆ ਇਸ ਮੌਕੇ ਤੇ ਉਹਨਾਂ ਨੇ ਆਪਣੇ ਕਰ ਕਮਲਾਂ ਦੇ ਨਾਲ, ਤੇ ਐਸੋਸੀਏਸ਼ਨ ਵਾਲਿਆਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਵੀਰ ਜੀ ਦਾ ਮਾਣ ਸਨਮਾਨ ਕਰਕੇ ਆਪਣੇ ਆਪ ਨੂੰ ਅਸੀਂ ਵੱਡ ਭਾਗੇ ਸਮਝਦੇ ਹਾਂ। ਧੰਨਵਾਦ ਜੀ।
ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਸਾਡੇ ਭਰਾ ਸਰਦਾਰ ਗੁਰਦੇਵ ਸਿੰਘ ਜੀ, ਏ ਸੀ ਪੀ ਟ੍ਰੈਫਿਕ ਲੁਧਿਆਣਾ। ਇਹਨਾਂ ਦੀ ਕਿਹੜੀ ਤਾਰੀਫ ਕੀਤੀ ਜਾਵੇ ਤੇ ਕਿਹੜੀ ਛੱਡੀ ਜਾਵੇ। ਮੈਂ ਤਕਰੀਬਨ ਪਿਛਲੇ ਵੀਹ ਪੱਚੀ ਸਾਲਾਂ ਤੋਂ ਸਰਦਾਰ ਜੀ ਨੂੰ ਵਾਚ ਰਿਹਾ, ਜਾਣਦਾ, ਪਰ ਬਹੁਤਾ ਕਦੇ ਨਿੱਜੀ ਵਾਹ ਨਹੀਂ ਸੀ ਪਿਆ। ਚੰਗੇ ਫੁੱਲ ਦੀ ਖੁਸ਼ਬੂ ਆਪਣੇ ਆਪ ਹਰ ਜਗ੍ਹਾ ਤੇ ਪਹੁੰਚ ਜਾਂਦੀ ਹੈ। ਡਿਊਟੀ ਕੋਈ ਵੀ ਹੋਵੇ, ਅਸੀਂ ਇਮਾਨਦਾਰੀ ਨਾਲ ਕਰਾਂਗੇ ਤੇ ਵਾਹਿਗੁਰੂ ਨੂੰ ਭਾਗ ਲਾਉਂਦਾ। ਇੱਕ ਯਾਦਦਾਸ਼ਤ ਇਹਨਾਂ ਦੀ ਇੱਥੇ ਢੋਲੇਵਾਲ ਚੌਕ 'ਚ ਫੋਕਲ ਪੁਆਇੰਟ ਵੀ ਕਾਫੀ ਦੇਰ ਪਹਿਲਾਂ ਐਸਐਚਓ ਵੀ ਰਹੇ। ਵੱਖ-ਵੱਖ ਜਗ੍ਹਾ ਦੇ ਉੱਤੇ ਇਹਨਾਂ ਦੀਆਂ ਡਿਊਟੀਆਂ ਲੁਧਿਆਣੇ 'ਚ ਲੱਗਦੀਆਂ ਰਹੀਆਂ, ਪਰ ਜਿੱਥੇ ਵੀ ਗਏ ਨੇ, ਇਹਨਾਂ ਨੇ ਆਪਣੇ ਗੁਣਾਂ ਦੀ ਖੁਸ਼ਬੂ ਸਾਰੇ ਸ਼ਹਿਰ ਵਾਸੀਆਂ ਨੂੰ ਦਿੱਤੀ ਆ, ਜਿਨ੍ਹਾਂ ਦੇ ਇਕੱਲੇ ਅਸੀਂ ਇੰਡਸਟਰੀਅਲ ਐਸੋਸੀਏਸ਼ਨ ਆਫ ਲੁਧਿਆਣਾ ਤਕਰੀਬਨ ਸਾਢੇ ਚਾਰ ਸੌ ਮੈਂਬਰ ਨੇ ਜੀ, ਸਾਰੇ ਫੈਕਟਰੀਆਂ ਵਾਲੇ ਨੇ। ਅਸੀਂ ਇਕੱਲੇ ਮਾਣ ਨਹੀਂ ਕਰਦੇ, ਸਾਰਾ ਲੁਧਿਆਣਾ ਮਾਣ ਕਰਦਾ। ਲੁਧਿਆਣੇ ਤੋਂ ਬਾਹਰ ਵੀ ਜਾ ਕੇ ਕਿਤੇ ਗੱਲ ਕਰੀਏ ਨੇ, ਸਰਦਾਰ ਗੁਰਦੇਵ ਸਿੰਘ ਦਾ ਨਾਮ ਇੰਨਾ ਹੀ ਕਹਿਣ ਦੀ ਲੋੜ ਆ, ਬਾਕੀ ਕੁਝ ਦੱਸਣ ਦੀ ਲੋੜ ਨਹੀਂ। ਹਰ ਬੰਦਾ ਇੱਜ਼ਤ ਨਾਲ, ਸਤਿਕਾਰ ਨਾਲ ਇਹਨਾਂ ਦਾ ਨਾਮ ਲੈਂਦਾ। ਸ਼ਾਇਦ ਕੋਈ ਗੱਲ ਕੌੜੀ ਵੀ ਹੋ ਜਾਂਦੀ ਆ। ਮੈਂ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਾਂ, ਪੁਲਿਸ ਅਫਸਰਾਂ ਦੇ ਉੱਤੇ ਘੱਟ ਹੀ ਅਫੀਸਰ ਹੋਣਗੇ। ਮੇਰਾ ਤਕਰੀਬਨ ਪਚਾਸੀ ਤੋਂ ਪੋਲੀਟੀਕਲ ਵਾਸਤਾ ਪੈਂਦਾ ਰਹਿੰਦਾ ਪੁਲਿਸ ਨਾਲ। ਘੱਟ ਹੀ ਅਫਸਰ ਮੈਂ ਜ਼ਿੰਦਗੀ 'ਚ ਦੇਖੇ ਨੇ। ਹੋਰ ਮਾੜਾ ਚੰਗਾ ਕਹਿੰਦੇ ਤਾਂ ਬਥੇਰੇ ਸੁਣ ਲਓਗੇ ਤੁਸੀਂ। ਜਿਨ ਉਹਨਾਂ ਦੇ ਵਿੱਚੋਂ ਇੱਕ ਸਰਦਾਰ ਗੁਰਦੇਵ ਸਿੰਘ ਜੀ ਨੇ, ਜਿਨ੍ਹਾਂ ਦੇ ਫੁੱਲਾਂ ਦੀ ਵਰਖਾ ਕਰਦੇ ਨੇ ਲੋਕ। ਇਹਨਾਂ ਤੋਂ ਫੁੱਲਾਂ ਦੀ ਵਰਖਾ ਨਾਲ ਸਵਾਗਤ ਹੁੰਦੇ ਨੇ ਜਦੋਂ ਇਹ ਮੀਟਿੰਗਾਂ 'ਚ ਜਾਂਦੇ ਨੇ। ਔਰ ਸਾਡੇ ਸ਼ਹਿਰ ਦੇ ਵਿੱਚ ਕੀਤੇ ਕੰਮ ਹੁਣੇ ਤੁਸੀਂ ਦੇਖਿਆ ਹੋਣਾ, ਆਤਮ ਪਾਰਕ ਵਾਲਾ ਜਾਮ, ਸਾਡੇ ਇਸ ਇਲਾਕੇ ਸ਼ੇਰਪੁਰ ਇਲਾਕੇ ਦੇ ਵਿੱਚ ਟ੍ਰੈਫਿਕ ਦਾ ਕਿੰਨਾ ਬੁਰਾ ਹਾਲ ਸੀ। ਔਰ ਜਗਰਾਉਂ ਪੁਲ ਵਾਲੇ ਪਾਸੇ ਚਲੇ ਜਾਓ, ਸਿਵਲ ਲਾਈਨ ਵਾਲੇ ਪਾਸੇ ਚਲੇ ਜਾਓ, ਇੰਡਸਟਰੀ ਏਰੀਆ ਦੇਖ ਲਓ, ਤੋਂ ਬਹੁਤ ਤਸੱਲੀ ਪ੍ਰਗਟ ਕੀਤੀ ਜਾਂਦੀ ਹੈ ਸਾਜੀ ਦੇ ਕੰਮ ਤੇ। ਜੇ ਇਦਾਂ ਦੇ ਚਾਰ ਅਫਸਰ ਵੀ ਸਾਨੂੰ ਸਾਹਿਬ ਗੁਰਦੇਵ ਸਿੰਘ ਵਰਗੇ ਮਿਲ ਜਾਣ ਨਾ, ਲੁਧਿਆਣਾ ਲੁਧਿਆਣਾ ਸਫਲ ਹੋ ਜੂ। ਲੋਕੀ ਚੰਡੀਗੜ੍ਹ ਨੂੰ ਭੁੱਲ ਕੇ ਲੁਧਿਆਣੇ ਦਾ ਨਾਮ ਲਿਆ ਕਰਨਗੇ ਵੀ ਲੁਧਿਆਣਾ ਵੀ ਕੋਈ ਹੈਗਾ ਯਾਰ ਟ੍ਰੈਫਿਕ ਕੰਟਰੋਲ। ਇਸ ਕਰਕੇ ਮੈਂ ਇਹਨਾਂ ਨੂੰ ਜਿੱਥੇ ਜੀ ਆਇਆਂ ਕਹਿਣਾ, ਉਹਦੇ ਨਾਲ ਹੀ ਸਾਡੇ ਗਿਆਸਪੁਰਾ ਚੌਂਕ ਤੋਂ ਢੋਲੇਵਾਲ ਚੌਂਕ ਤੱਕ ਦੋ ਮੇਨ ਚੌਕ ਪੈਂਦੇ ਨੇ, ਇੱਕ ਗਿਆਸਪੁਰਾ ਚੌਂਕ, ਉਸ ਤੋਂ ਬਾਅਦ ਢਾਬਾ ਰੋਡ ਆ ਜਾਂਦਾ ਹੈਗਾ, ਇੱਕ ਵਿਚਾਲੇ ਦੀ ਓਸਵਾਲ ਐਗਰੋ ਵਾਲੀ ਕ੍ਰਾਸਿੰਗ ਆ ਜਾਂਦੀ ਹੈ।
ਔਰ ਫਿਰ ਸ਼ੇਰਪੁਰ ਚੌਕ ਆ ਜਾਂਦਾ। ਇੱਥੇ ਥੋੜੀ ਜਿਹੀ ਸਮੱਸਿਆ ਪਹਿਲਾਂ ਨਾਲੋਂ ਘਟ ਗਈ, ਪਰ ਜਿਹੜੇ ਆਟੋ ਵਾਲੇ ਨੇ ਥ੍ਰੀ ਵੀਲਰ, ਉਹ ਜਦੋਂ ਮਰਜ਼ੀ ਜਿੱਥੇ
ਤੇ ਇਹਨਾਂ ਨੂੰ ਬੇਨਤੀ ਕੀਤੀ ਵੀ ਨਵੇਂ ਸਾਲ ਦਾ ਜਿਹੜਾ ਕੈਲੰਡਰ ਹੈਗਾ, ਉਹ ਅਸੀਂ ਤੁਹਾਡੇ ਘਰ ਕਾਮਨਾਮਾ ਇਸ਼ੂ ਕਰਾਉਣਾ। ਇਹਨਾਂ ਨੇ ਸਾਡੀ ਬੇਨਤੀ ਇੱਕ ਮਿੰਟ 'ਚ ਮੰਨ ਲਈ ਇਹਨਾਂ ਨੇ ਹੈ। ਕਹਿੰਦੇ ਜਦੋਂ ਮਰਜ਼ੀ ਤੁਸੀਂ ਆਪਣਾ ਜਗ੍ਹਾ ਦਾ ਅਰੇਂਜਮੈਂਟ ਕਰੋ, ਜਦੋਂ ਤੁਸੀਂ ਕਹੋਗੇ ਉਦੋਂ ਹੀ ਅਸੀਂ ਆ ਜਾਵਾਂਗੇ, ਕਿਉਂਕਿ ਬਹੁਤ ਜ਼ਿਆਦਾ ਕੰਮ ਹੁੰਦੇ ਆ ਜੀ। ਇਹਨਾਂ ਨੇ ਇੱਕ ਮਿੰਟ ਲਾਇਆ, ਕਿਉਂਕਿ ਇਹ ਸਾਰੇ ਏਰੀਏ ਨੂੰ ਜਾਣਦੇ ਆ। ਪਹਿਲਾਂ ਵੀ ਇਹ ਆਪਣੇ ਏਰੀਏ ਦੇ ਵਿੱਚ ਡਿਊਟੀ ਨਿਭਾ ਕੇ ਗਏ ਨੇ। ਇਹਨਾਂ ਨੂੰ ਇੱਕ ਇੱਕ ਗਲੀ, ਇੱਕ ਇੱਕ।
ਹੁਣ ਅਸੀਂ ਆਪਾਂ ਆਪਣੇ ਘਰਾਂ ਤੋਂ, ਪਰਿਵਾਰਾਂ ਤੋਂ ਸ਼ੁਰੂ ਹੋਈਏ। ਅੱਜ ਕੱਲ੍ਹ ਨਿਆਣੇ ਇੱਕ ਇੱਕ ਦੋ ਦੋ ਨਿਆਣੇ ਆ, ਉਹਨਾਂ ਦੀ ਜਿੱਦ ਅੱਗੇ ਮਾਂ ਬਾਪ ਨੂੰ ਝੁਕਣਾ ਪੈ ਜਾਂਦਾ। ਨਾਲ ਦੇ ਸਾਥੀ ਨੇ ਬੁਲਟ ਲੈ ਲਿਆ ਤਾਂ ਤੁਹਾਡੇ ਵਾਲੇ ਨੇ ਘਰੇ ਆ ਕੇ ਰੋਟੀ ਨਹੀਂ ਖਾਣੀ। ਲੈ ਉਹਨਾਂ ਦੇ ਉਹਨੇ ਵੀ ਤਾਂ ਲਿਆ ਹੀ ਹੈ, ਤੁਸੀਂ ਡਰਾਈ ਜਾਂਦੇ ਆ ਵੀ ਜੇ ਬੁਲਟ ਡਿੱਗ ਜਾਵੇ ਤਾਂ ਲੱਤ ਟੁੱਟ ਜਾਂਦੀ ਹੈ, ਉਹਦੀ ਟੁੱਟੂਗੀ। ਉਹਨੇ ਤੁਹਾਨੂੰ ਘੁੰਮਣ ਘੇਰੀਆਂ ਪਾ ਕੇ ਨਾ ਤੁਹਾਨੂੰ ਇਹੋ ਜਿਹੇ ਢੰਗ ਨਾਲ ਉਹਨੇ ਮਨਾ ਲੈਣਾ, ਜੇ ਤੁਸੀਂ ਨਹੀਂ ਮੰਨੇ ਤਾਂ ਆਪਣੀ ਮੰਮੀ ਦੇ ਥਰੂ ਮਨਾਊ, ਕਿ ਮੰਮੀ ਤੋਂ ਫਿਰ ਆਪਾਂ ਵੀ ਡਰ ਜਾਂਦੇ ਵੀ ਰੋਟੀ ਨਹੀਂ ਮਿਲਣੀ।
ਹਾਂ, ਉਹ ਪੱਕੀ ਵੋਟ ਆ ਉਹਦੀ ਬੱਚਿਆਂ ਦੀ,
ਠੀਕ ਹੈ, ਪਤਾ ਹੁੰਦਾ ਵੀ ਭਾਈ ਜੇ ਇਹ ਦੋਨੇ ਅਲੱਗ ਹੋ ਗਏ ਤਾਂ ਮੈਨੂੰ ਰੋਟੀਆਂ ਕਿਹਨੇ ਦੇਣੀਆਂ।
ਮੈਂ ਕਿੱਥੇ ਜਾਊਂ?
ਤੇ ਬੰਦਾ ਕਹਿੰਦਾ ਯਾਰ ਲੈ ਤਾਂ ਦਿੰਦਾ, ਪਰ ਸਹੁੰ ਖਾ ਵੀ ਤੂੰ ਪੰਤਾਲੀ ਪੰਜਾਹ ਤੋਂ ਵੱਧ ਨਹੀਂ ਚਲਾਏਗਾ। ਕਿਹੜੀਆਂ ਸਹੁੰਆਂ ਜਵਾਨੀ ਦੇਖਦੀ ਹੈ, ਜਵਾਨੀ ਤਾਂ ਮਸਤਾਨੀ ਆ। ਪਰ ਫੇਰ ਵੀ ਸਾਨੂੰ ਜਿਹੜੇ ਆਪਾਂ ਲੋਕ ਹੈ, ਸਾਨੂੰ ਗਾਹੇ ਬਗਾਹੇ ਟੋਕਾ ਟਕਾਈ ਜਿਹੜੀ ਨਿਆਣਿਆਂ ਦੀ ਨਾ ਕਰਨੀ ਚਾਹੀਦੀ ਹੈ। ਉਹਨੂੰ ਬੁਰਾ ਲੱਗਦਾ ਲੱਗੀ ਜਾਵੇ ਯਾਰ, ਕੋਈ ਗੱਲ ਨਹੀਂ, ਆਪਾਂ ਕਹਿਣਾ ਹਟ ਗਏ। ਤੁਸੀਂ ਦੇਖੋ ਬਾਈ ਗੋਡ ਬਜ਼ੁਰਗ ਜੇ ਹੁਣ ਵੀ ਕੋਈ ਕੁਛ ਕਹਿ ਦੇਵੇ ਸਾਡੇ ਚੋਂ, ਮੈਂ ਜਿੰਨੇ ਬੈਠੇ ਮੈਂ ਗਰੰਟੀ ਦਿੰਦਾ ਕੋਈ ਮੂਹਰੇ ਨਹੀਂ ਬੋਲਦਾ, ਕਿਉਂਕਿ ਸਾਨੂੰ ਸਿੱਖਿਆ ਇਹੋ ਜਿਹੀ ਮਿਲੀ ਹੋਈ ਹੈ। ਹੁਣ ਕੀ ਹੈ, ਅਸੀਂ ਬੋਲਣਾ ਛੱਡਤਾ, ਉਹ ਨਿਆਣੇ ਫਿਰ ਕਹਿੰਦੇ ਵੀ ਸੱਸ ਨਾਲ ਨਨਾਣ ਵਹੁਟੀ ਆਪੇ ਆਪ ਪ੍ਰਧਾਨ, ਕਿਸੇ ਟੋਕਣਾ ਦਾ ਹੈ ਨਹੀਂ ਵੀ ਕੋਈ ਕਹਿੰਦੇ ਨਹੀਂ। ਅਸੀਂ ਕਹਿਣਾ ਛੱਡਤਾ, ਉਹ ਕਹਿੰਦੇ ਯਾਰ ਸਾਨੂੰ ਤਾਂ ਪੁੱਛਦੇ ਕੋਈ ਨਹੀਂ, ਉਹ ਜਿਹੀਆਂ ਗੱਲਾਂ ਕਰਨ ਲੱਗ ਗਏ। ਪਰ ਆਪਾਂ ਦੇਖੀਏ ਵੀ ਯਾਰ ਹੈ ਕੌਣ ਹੈ। ਅੱਜ ਕੱਲ੍ਹ ਨਿਊਕਲੀਅਰ ਫੈਮਿਲੀ, ਛੋਟਾ ਜਿਹਾ ਪਰਿਵਾਰ ਹੈ, ਮਾਂ ਬਾਪ, ਇੱਕ ਜਾਂ ਦੋ ਬੱਚੇ, ਵੱਧ ਤੋਂ ਵੱਧ ਕਿਤੇ ਗਲਤੀ ਕਿਤੇ ਨਾਲ ਉਹ ਤੀਜਾ ਹੋ ਜਾਵੇ ਤਾਂ ਕਹਿ ਨਹੀਂ ਸਕਦੇ। ਨਹੀਂ, ਅੱਜ ਕੱਲ੍ਹ ਆਹ ਸਿਸਟਮ ਹੈ, ਪਰ ਸਾਰਿਆਂ ਦਾ ਇਹੀ ਹਾਲ ਆ ਆਪਣੇ।
ਘਰੋੜੀ ਦਾ ਵੀ ਹੋ ਜਾਂਦਾ ਗਾ।
ਪੇਟ ਘਰੋੜੀ ਦਾ ਹੁੰਦਾ, ਘਰੋੜੀ ਕਲਰ ਆ, ਪੇਟ ਘਰੋੜੀ ਦਾ ਕਹਿੰਦੇ ਆ, ਕਿਉਂਕਿ ਮੈਂ ਉਹਨਾਂ ਚੋਂ ਹੀ ਆ। ਠੀਕ ਹੈ ਨਾ ਜੀ। ਸੋ ਗੱਲ ਇਹ ਹੈ ਵੀ ਜਿੱਥੇ ਜਿੱਥੇ ਤੁਸੀਂ ਜੋ ਯਤਨ ਕਰ ਸਕਦੇ ਆ, ਆਪਾਂ ਇਹ ਨਹੀਂ ਸੋਚਣਾ ਵੀ ਇਹ ਤਾਂ ਫਲਾਣੇ ਦੀ ਡਿਊਟੀ ਹੈ।
ਇਹ ਨਾ ਹੋਵੇ ਕਈ ਵਾਰੀ ਛੀੜ ਦਿੰਦੇ, ਉਹ ਪੁੱਠੀ ਬੜੀ ਗਿਰੇ ਹੁੰਦੇ। ਲਿਆਓ ਯਾਰ ਕੱਕੇ ਦਿਓ ਇੱਕ ਕੈਲੰਡਰ ਚੱਕੋ ਪੰਜ ਯਾਰ, ਜਨਵਰੀ ਕਰਕੇ ਰੱਖਿਓ ਵੀ ਚਲਾਈ ਨਾ ਕੋਈ ਫੜ ਲਿਓ। ਹਾਂਜੀ।
ਹੋ ਗਿਆ ਜੀ।
ਹਾਂਜੀ।